ਅੱਜ 3 ਕੇ ਨਾਲ ਪਹਿਲਾਂ ਤੋਂ ਇੱਕ ਚੱਲਿਆ ਆ ਰਿਹਾ ਹੈ ਹੈਗਾ ਕਿ ਬੀਜੇਪੀ ਦਾ ਪਿੰਡਾਂ ਚ ਕੁਝ ਨਹੀਂ ਹੈਗਾ ਬੀਜੇਪੀ ਦਾ ਆਮ ਇਹ ਹੀ ਧਾਰਨਾ ਪਰ ਅੱਜ ਤੁਸੀਂ ਜਾ ਕੇ ਦੇਖੋ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਉੱਤੇ ਭਾਜਪਾ ਦੇ ਝੰਡੇ ਵੀ ਲੱਗੇ ਹੋਏ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਪਿੰਡਾਂ ਦੇ ਵਿੱਚ ਲੋਕ ਆਪ ਇਹ ਗੱਲ ਕਹਿਣ ਲੱਗ ਪਏ ਆ ਕਿ ਅਸੀਂ ਕਾਂਗਰਸ ਨੂੰ ਅਕਾਲੀ ਦਲ ਨੂੰ ਬਦਲ ਕੇ ਇੱਕ ਬਦਲਾਅ ਦੇ ਨਾਂ ਦੀ ਪਾਰਟੀ ਲਿਆਂਦੀ ਸੀਗੀ ਕਿੰਗ ਬੀਬੀਆਂ ਦੀਆਂ ਵੋਟਾਂ ਨਾਲੋਂ ਸਰਕਾਰ ਬਣਾ ਕੇ ਉਹ 1000 ਰੁਪਿਆ ਵਿਚਾਰੀਆਂ ਵੇਟ ਕਰੀ ਜਾਂਦੀਆਂ 4 ਸਾਲ ਦੇ 48000 ਰੁਪਿਆ ਉਹਨਾਂ ਦਾ ਹੋ ਗਿਆ ਸਾਰੀਆਂ ਸਹੂਲਤਾਂ ਤੋਂ ਵਾਂਝੇ ਲੋਕ ਅੱਜ ਇਹ ਗੱਲ ਮੰਨਣ ਲੱਗ ਪਏ ਆ ਕਿ ਜਿੰਨੀ ਦੇਰ ਭਾਜਪਾ ਪੰਜਾਬ 'ਚ ਨਹੀਂ ਆਉਂਦੀ ਉਨੀ ਦੇਰ ਤੱਕ ਪੰਜਾਬ ਦਾ ਕੋਈ ਬਚਾ ਨਹੀਂ ਉਹ ਜਿਹੜੇ ਲੋਕ ਯੂਪੀ ਗਏ ਆ ਜਾਂ ਜਾਂਦੇ ਆ ਉਹ ਇਹ ਗੱਲ ਆਪ ਮੰਨਣ ਲੱਗ ਪਏ ਵੀ ਜਿਸ ਯੂਪੀ ਦੇ ਵਿੱਚ ਦਿਨ ਦਿਹਾੜੇ ਡਰ ਲੱਗਦਾ ਸੀ ਵਰਨ ਤੋਂ ਅੱਜ ਉੱਥੇ ਅੱਧੀ ਰਾਤ ਨੂੰ ਵੀ ਕੋਈ ਸਾਡੀ ਭੈਣ ਹੱਥ ਤੇ ਸੋਨਾ ਰੱਖ ਕੇ ਵੀ ਚਲ ਜਾਈਦਾ ਕਿਸੇ ਦੀ ਜਰਤ ਨਹੀਂ ਪਈ ਉਧਰ ਤੱਕ ਉਹ ਪਿੰਡਾਂ 'ਚੋਂ ਮੈਨੂੰ ਵੀ ਲੋਕ ਕਹਿੰਦੇ ਆ ਕਿ ਡਾਕਟਰ ਸਾਹਿਬ ਬੋਰਡ ਤਾਂ ਪਾ ਦੇਣੀ ਐ ਕਿ ਕਮਲ ਨੂੰ ਪਰ ਮੋਦੀ ਨੂੰ ਸਾਡਾ ਸਨੇਹਾ ਦੇ ਦਿਓ ਤਿੰਨ ਕੁ ਮਹੀਨੇਾਂ ਲਈ ਜੋਗੀ ਲਾ ਦਿਓ ਸਸਿ ਗਲਮ ਜਗਤਾਰ ਸਿੰਘ ਸਾਤ ਤੁਸੀਂ ਹਮਨੇ ਡੀਟੀਵੀ ਵੇਖ ਰਹੇ ਹੋ ਜਿਵੇਂ ਤੁਹਾਨੂੰ ਪਤਾ ਕਿ ਲਗਾਤਾਰ ਬਲਾਕ ਸੰਭਲ ਜ਼ਿਲ੍ਹਾ ਪ੍ਰੇਸ਼ਦੀਆਂ ਵੋਟਾਂ ਚੱਲ ਰਹੀਆਂ ਨੇ ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਵਪਾਰ ਹੋਈਆਂ ਨੇ ਅੱਜ ਇਸੇ ਲੜੀ ਦੇ ਤਹਿਤ ਮੋਗਾ ਜਲ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਰਜੋਤ ਕਮਲ ਸਾਬਕਾ ਐਮਐਲਏ ਅੱਜ ਬਾਗਿਆਪੁਰਾ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਦੌਰੇ ਤੇ ਆਏ ਨੇਗੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਆਂ ਕੀ ਸਟ੍ਰੈਟਜੀ ਲੈ ਕੇ ਚੱਲੇ ਨੇ ਕਿਹੜੇ ਮੰਤਵ ਦੇ ਨਾਲ ਜਿਹੜੇ ਲੋਕਾਂ ਦੇ ਕੋਲੋਂ ਜਿਹੜੀ ਅੱਜ ਵੋਟ ਮੰਗਣ ਆਏ ਨੇ ਤੇ ਕੀ ਉਹ ਲੋਕਾਂ ਨੂੰ ਪ੍ਰੋਸਾਦ ਵਾਰ ਰਹੇ ਨੇ ਆਓ ਕਰਦੇ ਆਂ ਗੱਲਬਾਤ ਡਾਕਟਰ ਰਜੋਤ ਕਮਲ ਦੇ ਨਾਲ ਡਾਕਟਰ ਸਾਹਿਬ ਅੱਜ ਬਾਗਿਆਪੁਰਾ ਹਲਕੇ ਦੇ ਵਿੱਚ ਤੁਸੀਂ ਵੱਖ-ਵੱਖ ਪਿੰਡਾਂ ਦੇ ਦ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਤੁਸੀਂ ਸਾਨੂੰ ਵੀ ਕਵਰ ਕਰਦੇ ਹੋ ਜਿਹੜੇ ਬੀਜੇਪੀ ਨੇ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਉਹ ਆਪਣੇ ਚੋਣ ਨਿਸ਼ਾਨ ਕਮਲ ਦੇ ਫੁੱਲ ਦੇ ਉੱਤੇ ਲੜਨ ਦਾ ਫੈਸਲਾ ਕੀਤਾ ਸੀ ਔਰ ਅਸੀਂ ਸਾਰੇ ਕੈਂਡੀਡੇਟ ਜਿਹੜੇ ਆ ਉਹ ਇਸੇ ਤਰੀਕੇ ਨਾਲ ਕਮਲ ਦੇ ਫੁੱਲ ਦੇ ਨਿਸ਼ਾਨ ਦੇ ਉੱਤੇ ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਤੇ ਖੜੇ ਕੀਤੇ ਆ ਸੋ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਹ ਸਾਰੇ ਆਪਣੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੇ ਕੋਲ ਜਾ ਰਹੇ ਹਾਂ ਔਰ ਹੌਸਲਾ ਫਜਾਈ ਔਰ ਜਿੱਥੇ-ਜਿੱਥੇ ਉਹ ਕਹਿਣਗੇ ਉਥੇ ਆਪ ਦਾ ਸੰਪਰਕ ਵੀ ਸਥਾਪਿਤ ਕਰਾਂਗੇ ਮੋਗੇ ਜ਼ਿਲ੍ਹੇ ਦੇ ਵਿੱਚ ਤੁਸੀਂ ਕਿੰਨੇ ਜਲਾ ਪ੍ਰੇਸ਼ਰ ਮੈਂਬਰ ਗਰੇ ਕੀਤੇ ਆ ਜੀ ਤੇ ਕਿੰਨੇ ਬਲਾਕ ਸਾਡੇ ਕੋਲੇ 11 ਜ਼ਿਲ੍ਹਾ ਪ੍ਰੀਸ਼ਦ ਨੇ ਤੇ 40 ਦੇ ਕਰੀਬ ਸਾਡੇ ਕੋਲ ਬਲਾਕ ਸੰਧੀਆਂ ਹੈਗੀਆਂ ਜਿੱਥੇ ਅਸੀਂ ਚੋਣ ਲੜ ਰਹੇ ਹਾਂ ਔਰ ਮੇਰੇ ਖਿਆਲੇ ਪਹਿਲੀ ਵਾਰ ਹੀ ਆ ਕਿ ਬੀਜੇਪੀ ਅਲੱਗ ਤੌਰ ਤੇ ਆਪਣੇ ਚੋਣ ਨਿਸ਼ਾਨ ਦੇ ਉੱਪਰ ਚੋਣ ਲੜ ਰਹੀ ਹੈ ਫਿਰ ਵੀ ਸਾਨੂੰ ਜਿਹੜਾ ਜਿਸ ਤਰੀਕੇ ਨਾਲ ਪਹਿਲਾਂ ਤੋਂ ਇੱਕ ਚੱਲਿਆ ਆ ਰਿਹਾ ਹੈਗਾ ਕਿ ਬੀਜੇਪੀ ਦਾ ਪਿੰਡਾਂ 'ਚ ਕੁਝ ਨਹੀਂ ਹੈਗਾ ਬੀਜੇਪੀ ਦਾ ਆ ਮੈਂ ਇਹੀ ਧਾਰਨਾ ਪਰ ਅੱਜ ਤੁਸੀਂ ਜਾ ਕੇ ਦੇਖੋ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਉੱਤੇ ਭਾਜਪਾ ਦੇ ਝੰਡੇ ਵੀ ਲੱਗੇ ਹੋਏ ਆ ਔਰ ਸਾਡੇ ਕੈਂਡੀਡੇਟ ਵੀ ਆ ਉਹ ਆਪਣਾ ਪ੍ਰਚਾਰ ਵੀ ਕਰ ਰਹੇ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਪਰਮੀ ਵੋਟ ਵੀ ਅਸੀਂ ਲੈ ਕੇ ਜਾਵਾਂਗੇ ਉੱਥੋਂ ਔਰ ਬਲਾਕ ਸੰਮਤੀਆਂ ਜਿਲ੍ਹਾ ਪ੍ਰੀਸ਼ਦ ਜਿੱਤਣ ਜਿੱਤਾਂਗੇ ਵੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਪਿੰਡਾਂ ਦੇ ਵਿੱਚ ਲੋਕ ਆਪ ਇਹ ਗੱਲ ਕਹਿਣ ਲੱਗ ਪਏ ਆ ਕਿ ਅਸੀਂ ਕਾਂਗਰਸ ਨੂੰ ਅਕਾਲੀ ਦਲ ਨੂੰ ਬਦਲ ਕੇ ਇੱਕ ਬਦਲਾਅ ਦੇ ਨਾਂ ਦੀ ਪਾਰਟੀ ਲਿਆਂਦੀ ਸੀਗੀ ਆਮ ਆਦਮੀ ਪਾਰਟੀ ਪਰ 4 ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ ਵਾਦੇ ਮੈਂ ਗਿਣਾਉਣ ਲੱਗਾ ਤਾਂ ਬਹੁਤ ਲੰਮਾ ਚੌੜਾ ਹੋ ਜਾਣਾ ਪਰ ਕੋਈ ਮੋਟਾ ਜਾਈ ਹੈ ਜਿਹੜੀਆਂ ਬੀਬੀਆਂ ਦੀਆਂ ਵੋਟਾਂ ਨਾਲ ਉਹ ਸਰਕਾਰ ਬਣਾ ਕੇ ਉਹ 1000 ਰੁਪਈਆ ਵਿਚਾਰੀਆਂ ਵੇਟ ਕਰੀ ਜਾਂਦੀਆਂ 4 ਸਾਲ ਦੇ 48000 ਰੁਪਈਆ ਉਹਨਾਂ ਦਾ ਹੋ ਗਿਆ। ਸੋ ਅੱਜ ਪਿੰਡਾਂ 'ਚੋ ਇਹ ਗੱਲ ਤੁਰੀ ਵੀ ਐ ਲੋਕ ਇਹ ਕਹਿਣ ਲੱਗ ਪਿਆ ਕਿ ਜਿਹੜਾ ਭਾਜਪਾ ਹੈਗੀ ਆ ਸੈਂਟਰ ਦੀ ਸਰਕਾਰ ਐ ਸਾਰੀਆਂ ਜਿੰਨੀਆਂ ਗਰੰਟਾਂ ਆ ਸਾਰੇ ਜਿੰਨਾ ਰਾਸ਼ਨ ਆਉਂਦਾ ਆ ਜੋ ਬਿਦਬਾ, ਵਡਾਪਾ, ਪੈਨਸ਼ਨ ਆ ਉਹਦੇ 'ਚ ਪੰਜਾਬ ਸਰਕਾਰ ਨੇ ਆਪਣਾ ਹਿੱਸਾ ਜਿਹੜਾ ਪਾਉਣਾ ਹੁੰਦਾ ਉਹ ਪਾ ਨਹੀਂ ਰਹੀ। ਇਸੇ ਕਰਕੇ ਲੋਕਾਂ ਦੇ ਆਜੂਸ਼ਮਾਨ ਦੇ ਕਾਰਡ ਨਹੀਂ ਚੱਲ ਰਹੇ ਕਿਉਂਕਿ ਹਸਪੀਟਲਾਂ ਦਾ ਬਕਾਇਆ ਬਹੁਤ ਖੜਾ ਉਹਨਾਂ ਨੂੰ ਮਿਲ ਨਹੀਂ ਰਿਹਾ ਉਹ ਸੋ ਸਾਰੀਆਂ ਸਹੂਲਤਾਂ ਤੋਂ ਵਾਂਝੇ ਲੋਕ ਅੱਜ ਇਹ ਗੱਲ ਮੰਨਣ ਲੱਗ ਪਏ ਆ ਕਿ ਜਿੰਨੀ ਦੇਰ ਭਾਜਪਾ ਪੰਜਾਬ 'ਚ ਨਹੀਂ ਆਉਂਦੀ ਉੰਨੀ ਦੇਰ ਤੱਕ ਪੰਜਾਬ ਦਾ ਕੋਈ ਬਚਾਅ ਨਹੀਂ ਹੋਣਾ ਔਰ ਦੂਜੀ ਗੱਲ ਇਹ ਆ ਕਿ ਆਪਾਂ ਜੇ ਦੇਖੀ ਹਾਲੇਦੁਆਲੇ 40 ਪੈਸੇ ਦੇ ਵਿੱਚ ਹਰਿਆਣਾ ਸੀਗਾ ਤੇ 60 ਪੈਸੇ ਪੰਜਾਬ ਸੀ ਆ ਜੋ ਹਰਿਆਣਾ ਉੱਥੋਂ ਦੇ ਬੱਚਿਆਂ ਦਾ ਜੇ ਤੁਸੀਂ ਕੁਸ਼ਤੀਆਂ ਦੇ ਵਿੱਚ ਕਬੱਡੀ ਦੇ ਵਿੱਚ ਦੂਧੀਆਂ ਖੇਡਾਂ 'ਚ ਦੇਖੋ ਉਹ ਸਾਡੇ ਨਾਲੋਂ ਕਿੱਥੇ ਅੱਗੇ ਨਿਕਲ ਗਏ ਸਾਡੇ ਨੌਜਵਾਨ ਅਸੀਂ ਰੋਜ਼ ਨਸ਼ੇ ਨਸ਼ਈ ਕਰੀ ਜਾਂਦੇ ਹਜੇ ਤੱਕ ਔਰ ਜਿਹੜੀ ਉਥੇ ਕਿਸਾਨਾਂ ਦੀ ਗੱਲ ਵੀ ਕਰੀਏ ਪਾਜ ਪਾਦੀ ਉਥੇ ਤੀਜੀ ਵਾਰੀ ਸਰਕਾਰ ਬਣ ਗਈ ਹੈ ਕੁਝ ਕਰਦੇ ਹੀ ਹੈ ਤਾਂ ਹੀ ਲੋਕ ਬਾਰ-ਬਾਰ ਉਹਨਾਂ ਨੂੰ ਲਿਆਉਂਦੇ ਆ ਸੋ ਉਥੇ 23 ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾ ਰਹੀ ਹੈ ਇਸ ਕਰਕੇ ਲੋਕਾਂ ਨੂੰ ਆਸ ਹੋਈ ਪਈ ਹੈ ਕਿ 28 ਸੂਬੇ ਨੇ ਹਿੰਦੁਸਤਾਨ ਦੇ ਜਿਹਦੇ ਵਿੱਚੋਂ ਅੰਦਾਜ਼ਨ 20 ਸੂਬਿਆਂ ਦੇ ਵਿੱਚ ਭਾਜਪਾ ਔਰ بار-बार ਆ ਰਹੀ ਹੈ ਗੁਜਰਾਤ ਚ ਤੀਜੀ ਵਾਰ ਯੂਪੀ ਗੁਜਰਾਤ ਚ 55ਵੀਂ ਵਾਰ ਆ ਗਈ ਔਰ ਯੂਪੀ ਚ ਤੀਜੀ ਵਾਰ ਆ ਗਈ ਜਿਹੜੇ ਲੋਕ ਯੂਪੀ ਗਏ ਆ ਜਾਂ ਜਾਂਦੇ ਆ ਉਹ ਇਹ ਗੱਲ ਆਪ ਮੰਨਣ ਲੱਗ ਪਏ ਵੀ ਜਿਸ ਯੂਪੀ ਦੇ ਵਿੱਚ ਦਿਨ-ਦਿਹਾੜੇ ਡਰ ਲੱਗਦਾ ਸੀ ਬੜਨ ਤੋਂ ਅੱਜ ਉੱਥੇ ਅੱਧੀ ਰਾਤ ਨੂੰ ਵੀ ਕੋਈ ਸਾਡੀ ਭੈਣ ਹੱਥ ਤੇ ਸੋਨਾ ਰੱਖ ਕੇ ਵੀ ਚਲ ਜਾਈਦਾ ਕਿਸੇ ਦੀ ਜੁਰਤ ਨਹੀਂ ਪਈ ਉਧਰ ਚੱਕ ਲੈ ਸੋ ਪਿੰਡਾਂ ਚੋਂ ਮੈਨੂੰ ਵੀ ਲੋਕ ਕਹਿੰਦੇ ਆ ਕਿ ਡਾਕਟਰ ਸਾਹਿਬ ਬੋਟ ਤਾਂ ਪਾ ਦੇਣੀ ਐ ਕਿ ਕਮਲ ਨੂੰ ਪਰ ਮੋਦੀ ਨੂੰ ਸਾਡਾ ਸਨੇਹਾ ਦੇ ਦਿਓ ਤਿੰਨ ਕੁ ਮਹੀਨੇ ਵਾਲੀ ਜੋਗੀ ਲਾ ਦਿਓ ਸੋ ਮੈਂ ਵੀ ਉਹਨਾਂ ਨੂੰ ਹੱਸ ਕੇ ਕਹੇ ਦਿੰਨਾ ਵੀ ਮੋਦੀ ਸਾਹਿਬ ਕੋਲ ਸਾਰੇ ਜੋਗੀ ਆ ਤੁਸੀਂ ਇੱਕ ਵਾਰੀ ਕਮਲ ਦੇ ਫੁੱਲ ਨੂੰ ਚੁਣੋ ਜਿਹੜੀਆਂ ਗਰੰਟਾਂ ਜਿਹੜਾ ਕੁਝ ਸਹੂਲਤਾਂ ਰਸਤੇ 'ਚ ਰੁਕ ਜਾਂਦੀਆਂ ਦੂਜੀਆਂ ਸਰਕਾਰਾਂ ਆਪ ਦਾ ਬਣਦਾ ਹਿੱਸਾ ਨਹੀਂ ਪਾਉਂਦੀਆਂ ਪੰਜਾਬ ਜਿਹੜਾ ਕਰਜ਼ਾਈ ਹੋ ਗਿਆ ਉਹ ਸਾਰੇ ਕਾਸੇ ਤੋਂ ਨਜਾਤ ਪਾਉਣ ਲਈ ਸੈਂਟਰ ਦੇ ਨਾਲ ਦੀ ਸਰਕਾਰ ਪੰਜਾਬ 'ਚ ਲਿਆਉਣੀ ਪੈਣੀ ਐ ਔਰ ਇਹ ਉਹਦੀ ਪਹਿਲੀ ਪੌੜੀ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇੱਥੇ ਜੇ ਲੋਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿਤਾ ਕੇ ਦੇਣਗੇ ਤਾਂ ਜਿਹੜਾ ਤੁਹਾਨੂੰ ਵੀ ਪਤਾ 13ਵੇਂ 14ਵੇਂ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ ਵੰਡ ਹੋਣੇ ਹੁੰਦੇ ਆ ਹੁਣ ਵੀ ਜਿਹੜਾ ਇਹ ਪ੍ਰਚਾਰ ਕਰ ਰਿਹਾ ਜੀ ਅਸੀਂ ਪਿੰਡਾਂ ਨੂੰ 382 ਕਰੋੜ ਰੁਪਈਆ ਉਹ ਮੋਦੀ ਸਾਹਿਬ ਦਾ ਸੈਂਟਰ ਗਵਰਨਮੈਂਟ ਦਾ ਭੇਜਿਆ 15ਵੇਂ ਵਿੱਤ ਕਮਿਸ਼ਨ ਦੇ ਹੀ ਪੈਸੇ ਆ ਸੋ ਮੈਂ ਤੁਹਾਡੇ ਚੈਨਲ ਤੋਂ ਧੰਨਵਾਦ ਕਰਦੇ ਹੋਇਆ ਅਪੀਲ ਵੀ ਕਰਦਾ ਲੋਕਾਂ ਨੂੰ ਕਿ ਇਹ ਪੈਸੇ ਸੈਂਟਰ ਗਵਰਨਮੈਂਟ ਦੇ ਆ ਸਹੀ ਥਾਂ ਚੰਗੀ ਤਰ੍ਹਾਂ ਲੱਗ ਜਾਣ ਉਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਕਮਲ ਦੇ ਫੁੱਲ ਨੂੰ ਵੋਟਾਂ ਪਾਈਏ ਔਰ ਸੈਂਟਰ ਦੇ ਨਾਲ ਦੀ ਭਾਜਪਾ ਦੀ ਪੰਜਾਬ ਚ ਸਰਕਾਰ ਬਣਾਈਏ ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਿਆਂ ਹੋਇਆ ਇੱਕੋ ਹੀ ਬੇਨਤੀ ਕਰੂੰਗਾ ਕਿ ਹੁਣ ਇੱਕ ਮੌਕਾ ਸਾਨੂੰ ਵੀ ਦੇ ਕੇ ਦੇਖ ਲਓ ਡਾਕਟਰ ਸਾਹਿਬ ਤੁਸੀਂ ਪਹਿਲੀ ਪੌੜੀ ਦੀ ਗੱਲ ਕੀਤੀ ਹੈ ਪਹਿਲੀ ਪੌੜੀ ਚ ਇੰਨੇ ਘੱਟ ਉਮੀਦਵਾਰ ਕਿਉਂ ਖੜੇ ਕੀਤੇ ਪੰਜ ਹੀ ਉਮੀਦਵਾਰ 25ਾਂ ਦੇ ਵਿੱਚੋਂ ਨਹੀਂ ਦੇਖੋ ਟੋਟਲ ਤੁਸੀਂ ਦੇਖੋ ਨਾ 40 ਉਮੀਦਵਾਰ ਨੇ ਬਲਾਕ ਸੰਮਤੀਆਂ ਦੇ ਵਿੱਚ ਔਰ ਅਜੇ ਤੱਕ ਸਾਡਾ ਕੋਈ ਤੇ ਕੋਈ ਐਮਐਲਏ ਨਹੀਂ ਸਾਡਾ ਕਿਤੇ ਕੋਈ ਜਿਵੇਂ ਬਾਗੇਪੁਰਾ ਨਹੀਂ ਅਰਗਾ ਏਰੀਆ ਹੈਗਾ ਕਿਉਂਕਿ ਭਾਜਪਾ ਤਾਂ ਅਕਾਲੀ ਦਲ ਨਾਲ ਲੰਬਾ ਸਮਾਂ ਰਲ ਕੇ ਚੋਣਾ ਲੜਦੀ ਰਹੀ ਹੈ ਔਰ ਜੇ ਜੇ ਤੁਸੀਂ ਇੱਥੋਂ ਦੀਆਂ ਸੀਟਾਂ ਹੀ ਦੇਖ ਲਓ ਮੈਂ ਜ਼ਿਲ੍ਹੇ ਮੋਗੇ ਦੀ ਗੱਲ ਕਰਾਂ ਤਾਂ ਸਾਰੀਆਂ ਸੀਟਾਂ ਤੇ ਅਕਾਲੀ ਦਲ ਹਮੇਸ਼ਾ ਭਾਰੂ ਰਿਹਾ ਪਾਟਾ ਤੇਆਂ ਕਿ ਸੀਟਾਂ ਤੇ ਲੜਦੀ ਸੀ ਮੋਗੇ ਚ ਤਾਂ ਕੋਈ ਵੀ ਸੀਟ ਉਹਨਾਂ ਕੋਲ ਨਹੀਂ ਸੀ ਹੁੰਦੀ ਪਰ ਅੱਜ ਅਸੀਂ ਇੰਨੇ ਤਕੜੇ ਆ ਅਸੀਂ 15 ਚੋਂ 11 ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਆ ਉਧਰ ਵੀ ਦੇਖੀਏ ਆਪਾਂ ਸੋ ਜਿਹੜੇ ਕੁਝ ਕਾਗਜ਼ ਕੱਟੇ ਗਏ ਆ ਕੁਝ ਠੀਕ ਹੈ ਕਿ ਅਜੇ ਸਾਰੇ ਥਾਂ ਲੋਕਾਂ ਨੇ ਭਰੇ ਵੀ ਨਹੀਂ ਪਰ ਇਹ ਪਹਿਲੀ ਵਾਰੀ ਅਸੀਂ ਕਮਲ ਦੇ ਫੁੱਲ ਦੀਆਂ ਚੋਣਾਂ ਲੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਚ ਮੈਨੂੰ ਪੂਰੀ ਆਸ ਆ ਲੋਕ ਕਮਲ ਖੜਾਉਣਗੇ ਜੇ ਵੀ ਜੇ ਅਗਰ ਮੌਕਾ ਮਿਲਦਾ ਹੈਗਾ ਵੀ ਕਿਸੇ ਵੀ ਉਮੀਦਵਾਰ ਨੂੰ ਜਿੱਤਣ ਦਾ ਤੇ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਸਹੂਲਤ ਦੇਣ ਦੀ ਕੋਸ਼ਿਸ਼ ਕਰੋਗੇ ਤੁਸੀਂ ਵਿਤਕ ਮਿਸ਼ਨ ਦੀ ਗੱਲ ਕੀਤੀ ਵੀ ਉਹ ਪੈਸਾ ਆਉਂਦਾ ਵੀ ਉਦੋਂ ਅਸੀਂ ਕੰਟਰੋਲ ਹੁੰਦਾ ਹੈ ਬਲਕਸ ਵੀ ਜ਼ਿਲ੍ਹਾ ਪ੍ਰਸ਼ਦ ਦਾ ਇਸ ਤੋਂ ਇਲਾਵਾ ਕੀ ਲੋਕਾਂ ਨੂੰ ਸਹੂਲਤ ਦੇਣ ਲਈ ਤੁਸੀਂ ਕੋਸ਼ਿਸ਼ ਕਰੋਗੇ ਦੇਖੋ ਜਿਹੜੀਆਂ ਚੱਲ ਰਹੀਆਂ ਸਹੂਲਤਾਂ ਮੇਰਾ ਦਫ਼ਤਰ ਭਾਜਪਾ ਦਾ ਜਿਹੜਾ ਹੈਗਾ ਉਹ ਮੋਗੇ ਨੈਸ਼ਨਲੇ ਤੋਂ ਅੱਗੇ ਦੁੰਨੇ ਕੇ ਉੱਥੇ ਸਾਡਾ ਭਾਜਪਾ ਦਾ ਦਫ਼ਤਰ ਹੈ ਔਰ ਤੁਸੀਂ ਆ ਕੇ ਵੀ ਦੇਖੋ ਮੇਰੇ ਖਿਆਲ ਪੰਜਾਬ ਦੇ ਵਿੱਚੋਂ ਵਧੀਆ ਦਫ਼ਤਰ ਹੋਊਗਾ ਭਾਜਪਾ ਤੋਂ ਜੇ ਸਾਰੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਉੱਤੇ ਦਫ਼ਤਰ ਬਣ ਰਹੇ ਆ। ਜੋ ਭਾਜਪਾ ਲੋਕਾਂ ਦੀਆਂ ਸਹੂਲਤਾਂ ਵਾਸਤੇ ਇਹ ਕੰਮ ਕਰ ਰਿਹਾ ਉਸ ਦਫ਼ਤਰ ਦੇ ਵਿੱਚ ਮੈਂ ਲਗਾਤਾਰ ਚਾਹੇ ਉਹ ਬਿਦਬਾ, ਵਡਾਪਾ, ਪੈਨਸ਼ਨਾਂ ਚਾਹੇ ਆ ਕਾਰਡ ਹੈਗੇ ਆ ਚਾਹੇ ਜਿਹੜੀਆਂ ਕਿਸਾਨਾਂ ਦੀਆਂ ਕਿਸਾਨ ਸਨਮਾਨ ਨidhi ਯੋਜਨਾ ਮੋਦੀ ਵਾਲੇ ਪੈਸੇ ਜਿਹਨੂੰ ਕਹਿੰਦੇ ਉਹ ਅਸੀਂ ਲਵਾ ਕੇ ਦਿੰਨੇ ਆ। ਸੋ ਸਾਡੇ ਜੇ ਉਮੀਦਵਾਰ ਜਿੱਤਦੇ ਆ ਤਾਂ ਉਹਦੇ ਨਾਲ ਇਹ ਹੋਊਗਾ ਕਿ ਉਸ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੀ ਨੁਮਾਇੰਦਗੀ ਹੋਊਗੀ ਜਿਸ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪੈਸੇ ਸੈਂਟਰ ਗਵਰਨਮੈਂਟ ਤੋਂ ਆਉਂਦੇ ਆ ਸੋ ਅਸੀਂ ਉੱਥੇ ਆਪਣੇ ਲੋਕਾਂ ਵਾਸਤੇ ਬੈਠ ਕੇ ਇੱਕ ਅਥਾਰਟੀ ਨਾਲ ਲੜਾਈ ਲੜ ਸਕਦੇ ਹਜੇ ਤੱਕ ਤਾਂ ਪੰਜਾਬ ਦੇ ਵਿੱਚ ਭਾਜਪਾ ਦਾ ਸਾਡਾ ਕੋਈ ਨੁਮਾਇੰਦਾ ਨਹੀਂ ਹੈਗਾ ਇਸ ਕਰਕੇ ਤੁਸੀਂ ਤੁਸੀਂ ਕਾਂਗਰਸ 'ਚ ਰਹੇ ਹੋ 500 ਕਰੋੜਾਂ ਲੱਖ ਬਿਆਨ ਚਰਚਾ ਚੱਲ ਰਿਆ ਨਵਜੋਦਾ ਸਿੱਧੂ ਵਾਲਾ ਕਿੰਨੀ ਕਿਹ ਚਾਈ ਹੈ ਤੁਸੀਂ ਦਿੱਤੇ ਪੈਸੇ ਟੈਕ ਟੂ ਟ ਲੈਣ ਵਾਸਤੇ ਦੇਖੋ ਮੈਂ ਰਬ ਦੇ ਕਰਦੇ ਮੋਰੇ ਖੜਾ ਗੁਰਦੁਆਰਾ ਸਾਹਿਬ ਦੇ ਮੈਂ ਕਦੇ ਨਿੱਕਾ ਪੈਸਾ ਨਹੀਂ ਦਿੱਤਾ ਮੈਂ ਹੁਣ ਤਾਂ ਜਿੰਨੀ ਲੜਾਈ ਲੜੀ ਐ ਚਾਹੇ ਮੈਂ ਭਾਜਪਾ ਦੇ ਵਿੱਚ ਵੀ ਇੱਥੇ ਤੱਕ ਜ਼ਿਲ੍ਹਾ ਪ੍ਰਧਾਨ ਬਣਿਆ ਆਪ ਦੀ ਮਿਹਨਤ ਦੇ ਦਮ ਤੇ ਔਰ ਮੈਂ ਉਹ ਛਾਰਪੁਰ ਤੋਂ ਤੀਜੇ ਜ਼ਿਲ੍ਹੇ ਚੋਂ ਆ ਕੇ ਜੇ ਮੋਗੇ ਦੀ ਐਮਐਲਏ ਦੀ ਟਿਕਟ ਲਈ ਸੀ ਔਰ ਉਹ ਮੈਂ ਜੇਬ ਪੈਸੇ ਦੇ ਕੇ ਲਈ ਹੁੰਦੀ ਫਿਰ ਮੈਂ ਜਿੱਤਦਾ ਨਹੀਂ ਸੀ ਮੈਂ ਜਿੱਤਿਆ ਵੀ ਐ ਇਥੋਂ ਪਰ ਜੇ ਇੱਕ ਐਡੀ ਵੱਡੀ ਅਥਾਰਟੀ ਜਿਹੜੀ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹਨਾਂ ਦੀ ਵਾਈਫ ਜਿਹੜੀ ਆਪ ਕਾਂਗਰਸ ਵਿੱਚ ਸੌਰੀ ਅਖਾਲੀ ਦਲ ਤੇ ਉਹਦੇ ਵਿੱਚ ਮੰਤਰੀ ਰਹੇ ਨੇ ਅੱਜ ਉਹ ਕਾਂਗਰਸ ਦੇ ਵਿੱਚ ਵੱਡਿਆਂ ਅਹੁਦਿਆਂ ਤੇ ਨੇ ਜੇ ਉਹ ਇਹ ਗੱਲ ਕਹਿ ਰਹੇ ਆ ਤੇ ਨੈਚੁਰਲੀ ਉਹਨਾਂ ਨੂੰ ਕਿਸੇ ਨੇ ਮੰਗਿਆ ਹੋਊਗਾ ਤਾਂ ਹੀ ਕਹਿੰਦੇ ਨਹੀਂ ਤਾਂ ਐਡੀ ਵੱਡੀ ਗੱਲ ਕਿਸੇ ਆਪ ਦੀ ਪਾਰਟੀ ਦੇ ਵਿਰੁੱਧ ਕਹਿਣੀ ਕੋਈ ਸੌਖੀ ਨਹੀਂ ਹੁੰਦੀ ਬਿਨਾਂ ਸਬੂਤਾਂ ਤੋਂ ਬਿਨਾਂ ਗੱਲ ਤੋਂ ਸਿੱਧੂ ਸਾਹਿਬ ਮੁੱਖ ਮੰਤਰੀ ਬਣਨ ਦੀ ਜਦੋਂ ਜੈਦ ਵਿੱਚ ਸੀਗੇ ਇਹ ਗੱਲ ਉਹਨਾਂ ਨਾਲ ਵਾਪਰੀ ਹੋਣੀ ਆ ਤਾਂ ਹੀ ਉਹਨਾਂ ਨੇ ਇਹ ਗੱਲ ਕਹੀ ਔਰ ਉਹਦੇ ਤੋਂ ਅੱਗੇ ਵੀ ਉਹ ਤਾਂ ਬਹੁਤ ਕੁਝ ਕਹਿ ਗਏ ਇਹਦਾ ਮਤਲਬ ਦਾਲ ਚ ਕਾਲਾ ਨਹੀਂ ਉਥੇ ਦਾਲ ਹੀ ਕਾਲੀ ਆ ਆਪਾਂ ਦੇਖੀ ਜਾਂਦੇ ਆ ਸਾਰੀਆਂ ਪਾਰਟੀਆਂ ਲੜਾਈ ਲੜ ਰਹੀਆਂ ਆਪਣੀ ਹੋਂਦ ਦੀ ਜੀ ਆ ਬੀਜੇਪੀ ਵੀ ਅਸੀਂ ਆਪਣੀ ਹੋਂਦ ਦੀ ਲੜਾਈ ਲੜ ਰਹੇ ਪਹਿਲੀ ਵਾਰੀ ਕਮਲ ਦੇ ਫੁੱਲ ਨੂੰ ਪਿੰਡਾਂ ਤੱਕ ਪਹੁੰਚਾ ਰਹੇ ਆ ਪਰ ਉਥੇ ਲੜਾਈ ਚੱਲ ਰਹੀ ਆ ਮੁੱਖ ਮੰਤਰੀ ਦੀ ਜਿਹੜਾ ਕਿ ਉਹਨਾਂ ਦਾ ਸੁਪਨਾ ਹੀ ਇਹ ਜਿਹਾ ਆ ਮੈਨੂੰ ਨਹੀਂ ਲੱਗਦਾ ਜੋ ਹਾਲਾਤ ਉਹਨਾਂ ਦੇ ਦਿੱਲੀ ਦੇ ਵਿੱਚ ਟੋਟਲ ਫੇਲ ਹੋ ਹੋਏ ਨੇ ਜ਼ਮਾਨਤਾਂ ਜਬਤ ਹੋਈਆਂ ਬਿਹਾਰ ਦੇ ਵਿੱਚ ਇੰਨਾ ਕੁਛ ਉਹਨਾਂ ਨੇ ਨੈਗੇਟਿਵ ਕੈਂਪੇਨ ਕੀਤੀ ਹਾਲਾਤ ਉੱਥੇ ਤੁਸੀਂ ਦੇਖ ਲਓ ਕਿੰਨੀਆਂ ਸੀਟਾਂ ਆਈਆਂ ਇਹੀ ਹਾਲਾਤ ਉਹਨਾਂ ਦਾ ਹੁਣ ਬੰਗਾਲ ਤੋਂ ਹੋਣਾ ਔਰ ਇਹੀ ਇਸ ਪੰਜਾਬ ਤੋਂ ਹੋਊਗਾ ਉਹਨਾਂ ਦਾ ਪ੍ਰਧਾਨ ਜੀ ਜਿਵੇਂ ਤੁਸੀਂ ਚਲੋ ਬੜੀ ਬੰਦੇ ਵੀ ਪਹਿਲੀ ਵਾਰ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਜਾਂ ਇਸ ਮੋਕੇ ਜਿਲੇ ਜਾਂ ਬਾਗਬਨੇ ਹਲਕੀ ਦੀ ਕਰਕੇ ਇੱਥੇ ਖੜੇ ਆ ਗਿਆ ਦੋ ਬੰਦੇ ਤੁਹਾਡੇ ਬੜੇ ਸਰਗਰਮ ਨਜ਼ਰ ਆਉਂਦੇ ਜਗਮੋਣ ਤੇ ਸੁਖਜੰਦਰ ਸਿੰਘ ਪਰ ਜਿਹੜੀ ਤੁਹਾਡੀ ਜਿਹੜੀ ਪੁਰਾਣੀ ਬੀਜੇਪੀ ਦੇ ਕੁਝ ਹਿੰਦੂ ਕਮਿਊਨਿਟੀ ਦੇ ਲੋਕ ਵੀ ਹੈਗੇ ਆ ਉਹ ਸਰਗਰਮ ਨਜ਼ਰ ਨਹੀਂ ਆਉਂਦੇ ਉਹਦੇ ਕਾਰਨ ਕੀ ਹੈ ਵੀ ਉਹ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਜਾਂ ਉਹ ਨਾਰਾਜ਼ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਦੋ ਤਿੰਨ ਕਾਰਨ ਹੈਗੇ ਨੇ ਪਹਿਲਾ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ ਇਹ ਹੈ ਹੀ ਪਿੰਡੂ ਇਲੈਕਸ਼ਨ ਤੁਸੀਂ ਜਿਵੇਂ ਕਿਹਾ ਪੁਰਾਣੇ ਹਿੰਦੂ ਉਹ ਸ਼ਹਿਰ ਦੇ ਲੋਕ ਨੇ ਤਾਂ ਇਹ ਪਿੰਡਾਂ ਦੀਆਂ ਵੋਟਾਂ ਹੈਗੀਆਂ ਤਾਂ ਨੇਚਰਲੀ ਉੱਥੇ ਜਿਹੜੇ ਪਿੰਡਾਂ ਵਾਲੇ ਫਰਡੇ ਲੀਡਰ ਹੈ ਉਹੀ ਸਰਗਰਮ ਨੇ ਬਾਕੀ ਇਥੋਂ ਜਿਹੜੇ ਪੁਰਾਣੇ ਸੀਨੀਅਰ ਬੰਦੇ ਆ ਸਾਰੇ ਪੰਜਾਬ ਚ ਚੋਣਾਂ ਲੜ ਰਹੇ ਆ ਇਹਨਾਂ ਦੀਆਂ ਦੂਜੀਆਂ ਜ਼ਿਲ੍ਹਿਆਂ ਦੇ ਵਿੱਚ ਚੋਣ ਲੜਾਉਣ ਦੀ ਵੀ ਡਿਊਟੀ ਲੱਗੀ ਜਿਵੇਂ ਸਾਡੇ ਮੋਗੇ ਜ਼ਿਲ੍ਹੇ ਚ ਵਿਕਰਮ ਚੀਮਾ ਜੀ ਨੇ ਪ੍ਰੇਤਪਾਲ ਸਿੰਘ ਬਾਲੀਆਂ ਵਾਲਾ ਜਿਨ੍ਹਾਂ ਨੂੰ ਤੁਸੀਂ ਟੀਵੀ ਤੇ ਆਮ ਹੀ ਸੁਣਿਆ ਇੱਕ ਗੁਰਵਿੰਦਰ ਸਿੰਘ ਭਗਤਾ ਤੇ ਚੌਥੇ ਦਰਗੇਸ਼ ਜੀ ਹੈਗੇ ਨੇ ਉਹ ਇਸੇ ਤਰ੍ਹਾਂ ਹੀ ਚਾਰ ਹਲਕਿਆਂ ਤੇ ਉਹਨਾਂ ਦੀ ਲੱਗੀ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸੀਨੀਅਰ ਉਹਨਾਂ ਦੀ ਦੂਜੀਆਂ ਹਲਕਿਆਂ 'ਚ ਲੱਗੀ ਹੋਈ ਹੈ ਡਿਊਟੀ ਇੱਕ ਅ ਇੱਥੇ ਸੁਖਨੰਦਨ ਜੀ ਦੇ ਪਰਜਾਈ ਦੀ ਡੈਥ ਹੋ ਗਈ ਹੈ ਸੋ ਕਈ ਕਾਰਨ ਇਦਾਂ ਦੇ ਹੈਗੇ ਪਰ ਇਹ ਜੀ ਕੋਈ ਗੱਲ ਨਹੀਂ ਉਹ ਬਿਲਕੁਲ ਸਰਗਰਮੀ ਨਾਲ ਆਪਣੀ ਭੂਮਿਕਾ ਨਿਭਾ ਰਹੇ ਆ ਪਰ ਸਾਹਮਣੇ ਤਾਂ ਇਹ ਦਿਖ ਰਿਹਾ ਕਿਉਂਕਿ ਪਿੰਡਾਂ ਦੀ ਇਲੈਕਸ਼ਨ ਪਿੰਡਾਂ ਵਾਲਾ ਕੰਮ ਇਹੀ ਥਾਂਬ ਲਿਆ ਜੀ ਕਿਸ ਤਰ੍ਹਾਂ ਦਾ ਦਾਅਵਾ ਕਰ ਰਹੇ ਹੋਣਗੇ ਚੋੜਾਂ ਨੂੰ ਲੈ ਕੇ ਦੇਖੋ ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਮੈਂ ਇਸ ਗੱਲ ਦੀ ਬੀਜੇਪੀ ਦੇ ਸਾਥੀਆਂ ਨੂੰ ਮੁਬਾਰਕਬਾਦ ਦੇਣਾ ਕਿ ਉਹ ਇਸ ਲੜਾਈ ਵਾਸਤੇ ਮੈਦਾਨ ਵਿੱਚ ਕੁੱਦੇ ਆ ਔਰ ਬੜੀ ਸਰਗਰਮੀ ਦੇ ਨਾਲ ਲੜਾਈ ਲੜ ਰਹੇ ਆ ਮੈਂ ਉਸ ਬੀਜੇਪੀ ਦੀ ਸਾਡੀ ਸਟੇਟ ਦੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਇੰਨੀ ਅੱਛੀ ਮੋਨਿਟਰਿੰਗ ਕਰ ਰਹੇ ਆ ਤਕਰੀਬਨ ਰੋਜ਼ ਮੰਗੂ ਰਾਤ ਨੂੰ ਵੀਡੀਓ ਕਾਨਫਰੰਸ ਦੇ ਉੱਤੇ ਪੰਜਾਬ ਦੇ ਸੀਨੀਅਰ ਲੀਡਰ ਸਹਿਬਾਨ ਪ੍ਰਧਾਨ ਜੀ ਸਾਡੇ ਅਸ਼wini ਜੀ ਸਾਡੇ ਜਾਖੜ ਸਾਹਿਬ ਸੰਗਠਨ ਮੰਤਰੀ ਸਾਰੇ ਹੀ ਸੀਗੇ ਸਾਰੇ ਜ਼ਿਲ੍ਹਿਆਂ ਦੀ ਸਮੀਖਿਆ ਔਰ ਰੋਜ਼ ਕਰਦੇ ਆ ਔਰ ਸਾਨੂੰ ਦੇਚਾਨਾ ਦੇਸ਼ ਵੀ ਦੇ ਰਹੇ ਸੋ ਮੈਨੂੰ ਇਥੋਂ ਪੂਰੀ ਆਸ ਹੈ ਇੱਕ ਬਜ਼ੁਰਗ ਕਹਿੰਦੇ ਹੁੰਦੇ ਕਿ ਜਦੋਂ ਪੰਛੀ ਕੁੰਡੇ ਚੋਂ ਨਹਾ ਕੇ ਦੇ ਨਿਕਲਣ ਤਾਂ ਫਿਰ ਉਹ ਸੰਕੇਤ ਦਿੰਦੇ ਹੁੰਦੇ ਵੀ ਮੀਂਹ ਪੈਣ ਵਾਲਾ ਸੋ ਜਿਹੇ ਜਿਹੇ ਹਾਲਾਤ ਅੱਜ ਬਣੇ ਪਏ ਨੇ ਜਿਵੇਂ ਪਿੰਡਾਂ ਚ ਲੋਕਾਂ ਨੇ ਕੋਠਿਆਂ ਤੇ ਝੰਡੇ ਲਾ ਲਏ ਔਰ ਪਿੰਡਾਂ ਚੋਂ ਲੋਕ ਨਾਲ ਤੁਰ ਪਏ ਇਥੋਂ ਸ਼ੁਭ ਸੰਕੇਤ ਇਹੀ ਹੈ ਔਰ ਦੂਜਾ ਅਫਸਰ ਸਾਹੀ ਜਿਹੜੀ ਬੀਜੇਪੀ ਦੀ ਗੱਲ ਸੁਣਨ ਲੱਗ ਪਈ ਐ ਇਹਨਾਂ ਤੋਂ ਕਿਨਾਰਾ ਕਰਨ ਲੱਗ ਪਈ ਐ ਇਹ ਛੋਭ ਸੰਕੇਤ ਇਹੀ ਆ ਵੀ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਕਮਲ ਦਾ ਫੁੱਲ ਖੜਨ ਵਾਲਾ ਹੀ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਐ ਬੀਜੇਪੀ ਪੰਜਾਬ ਦੇ ਕਮਲ ਦੇ ਫੁੱਲ ਤੇ ਨਿਸ਼ਾਨ ਤੇ ਪਹਿਲੀ ਵਾਰਾਂ ਅਸੀਂ ਹਲਕਾ ਬਾਗਾ ਪੁਰਾਣਾ ਤੋਂ ਇਕੱਲੇ ਇਲੈਕਸ਼ਨ ਲੜ ਰਹੇ ਆਂ ਫੈਲਾਂ ਸਾਡੀਆਂ ਜ਼ਿਆਦਾ ਸੀਗੀਆਂ ਉਹ ਛੇ ਨੇ ਲੇਟ ਕਰਕੇ ਕੁਝ ਕੈਂਸਲ ਕਰਕੇ ਪੰਜ ਬਲਾਕ ਸਮਤੀ ਦੇ ਉਮੀਦਵਾਰ ਹੈ ਬਾਗਾਪੁਰਾਣਾ ਹਲਕੇ ਤੇ ਤਿੰਨ ਜ਼ਿਲ੍ਹਾ ਪਰੀਸ਼ਦ ਦੇ ਬਹੁਤ ਅੱਛੇ ਉਮੀਦਵਾਰ ਆਮ ਕਰਾਂ ਦੇ ਉਮੀਦਵਾਰ ਦਿੱਤੇ ਆ ਪੁਰਾਣੇ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਤੇ ਬੜਾ ਚੰਗਾ ਲੋਕਾਂ ਤੋਂ ਹੰਗਾਰਾ ਮਿਲ ਰਿਹਾ ਜੀ ਕਿਹੜੇ ਕਿਹੜੇ ਜ਼ੋਨ ਆ ਬਈ ਜਿੱਥੇ ਤੁਸੀਂ ਖੜੇ ਕਿਥੇ ਦੇਖੋ ਜੀ ਠੱਠੀ ਭਾਈ ਤੋਂ ਮੁੰਡਾ ਹੈਗਾ ਵਿਸ਼ਾਲ ਸਿੰਘ ਮਾੜੀ ਤੋਂ ਹੈਗੀ ਸਾਡੀ ਬਹੁਤ ਪੁਰਾਣੀ ਵਰਕਰ ਮਾਇਆ ਕੌਰ ਸਮਾਲ ਸਰ ਤੋਂ ਪ੍ਰਵੀਨ ਕੌਰ ਪਤਨੀ ਜੱਜ ਸਿੰਘ ਵੱਡੇ ਘਰ ਤੋਂ ਹਰਪ੍ਰੀਤ ਸਿੰਘ ਪੰਜ ਉਹ ਜ਼ਿਲ੍ਹਾ ਪ੍ਰਸ਼ਦ ਦੀ ਹੈ ਹਾਂਜੀ ਉਹ ਜ਼ਿਲ੍ਹਾ ਪ੍ਰਸ਼ਦ ਦੇ ਹੈਗੇ ਆਪਣਾ ਸਮਾਲ ਸਰ ਜੋਂ ਤੋਂ ਰਿੰਪੀ ਕੌਰ ਪਤਨੀ ਛਿੰਦਾ ਸਿੰਘ ਮਾਲਕੇ ਤੋਂ ਵਾਂਦਰਾ ਤੋਂ ਸੇਖੇ ਦਾ ਮੁੰਡਾ ਗੁਰਪ੍ਰੀਤ ਸਿੰਘ ਸੇਖਾ ਤੇ ਲੰਗਿਆਣਾ ਨਮਾ ਤੋਂ ਹੈਗਾ ਕੁੜੀ ਐ ਸੁਖਪ੍ਰੀਤ ਕੌਰ ਪਤਨੀ ਕੁਲਵੰਤ ਸਿੰਘ ਬਿੱਟੂ ਆਦੀਵਾਲ ਤਿੰਨ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਪੰਜ ਬਲਾਕ ਦੇ ਹੈ ਸਾਰਿਆਂ ਨੂੰ ਬੇਨਤੀ ਹੈ ਕਿ ਦੂਜੀਆਂ ਪਾਰਟੀਆਂ ਕੋਲੇ ਕੱਲੀਆਂ ਗੱਲਾਂ ਬੀਜੇਪੀ ਕੰਮ ਕਰਦੀ ਹੈ ਇਹਨਾਂ ਦਾ ਆਸ-ਪਾਸ ਦੀਆਂ ਸਟੇਟਾਂ ਹਰਿਆਣਾ ਦੇਖ ਲਓ ਰਾਜਸਥਾਨ ਦੇਖ ਲਓ ਦਿੱਲੀ ਦੇਖ ਲਓ ਕੰਮ ਕਰਦੇ ਆ ਤੇ ਐਦ ਕੀ ਇਹਨਾਂ ਨੂੰ ਵੀ ਆਪਣੀ ਸਾਡੀ ਪਾਰਟੀ ਨੂੰ ਮੌਕਾ ਦਿਓ